ਬਹੁਤ ਵਧੀਆ ਰੇਟਾਂ ਦੇ ਵਿੱਚ ਆਪਾਂ ਗੱਡੀਆਂ ਅੱਜ ਲੈ ਕੇ ਪਹੁੰਚੇ ਹਾਂ। ਕੰਡੀਸ਼ਨ ਤੁਸੀਂ ਦੇਖੋ ਜੀ, ਬਹੁਤ ਸਾਫ਼ ਸੁਥਰੀ ਤੁਹਾਨੂੰ ਗੱਡੀਆਂ ਦੀ ਮਿਲੂਗੀ। ਰੇਟ ਬਹੁਤ ਵਧੀਆ ਲੈ ਕੇ ਪਹੁੰਚੇ ਹਾਂ। ਬਾਕੀ ਲੋਕਲ ਘਰਾਂ ਦੀਆਂ ਗੱਡੀਆਂ ਸੀ ਤੇ ਘਰਾਂ 'ਚ ਖੜੀਆਂ ਤੁਹਾਨੂੰ ਮਿਲ ਜਾਣਗੀਆਂ। ਹੋ ਸਕਦਾ ਤੁਹਾਡੇ ਆਸ-ਪਾਸ ਵਿੱਚ ਖੜੀ ਹੋਵੇ ਜਾਂ ਕੋਈ ਦੋ ਚਾਰ ਕਿਲੋਮੀਟਰ ਦੀ ਦੂਰੀ ਵਿੱਚ ਖੜੀ ਹੋਵੇ, ਤੁਹਾਨੂੰ ਮਿਲ ਜੂਗੀ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਬਾਕੀ ਕਿਸੇ ਨੇ ਐਡ ਕਰਵਾਉਣੀ ਹੈ, ਤੁਸੀਂ ਵੇਚਣੀ ਹੈ ਕੋਈ ਗੱਡੀ, ਘਰ, ਕੋਠੀ, ਮਕਾਨ, ਕੋਈ ਸਕੂਟੀ, ਕੋਈ ਬੁਲਟ, ਤਾਂ ਆਪਣਾ WhatsApp number ਪੂਰੀ ਵੀਡੀਓ 'ਚ ਉੱਤੇ ਲਿਖਿਆ ਰਹਿੰਦਾ, ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫਰੀ ਚ ਆਪਾਂ ਐਡ ਲਾ ਦੇਵਾਂਗੇ। ਪਹਿਲੀ ਗੱਡੀ ਆਪਾਂ ਸੈਂਟਰੋ ਲੈ ਕੇ ਪਹੁੰਚੇ ਹਾਂ ਹੁੰਡਾਈ ਦੀ, ਦੋ ਹਜ਼ਾਰ ਤਿੰਨ ਮਾਡਲ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਸੱਤਰ ਹਜ਼ਾਰ ਰੁਪਏ ਕੁੱਲ ਓਨਰ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। ਗੱਡੀ ਠੀਕ ਹੈ, ਸੁਨਾਮ ਖੜੀ ਹੈ, ਘਰੇ ਗੱਡੀ ਖੜੀ ਤੁਹਾਨੂੰ ਮਿਲੂਗੀ। ਜੇ ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਤਾਂ ਸੁਨਾਮ ਜਾ ਕੇ ਦੇਖ ਸਕਦੇ ਹੋ। ਗੱਡੀ ਦੀਆਂ ਫੋਟੋਆਂ ਮਾਲਕ ਨੇ ਵਧੀਆ ਖਿੱਚ ਕੇ ਭੇਜੀਆਂ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਬੰਪਰ ਬੁੰਪਰ ਚੈੱਕ ਕਰ ਲਓ। ਜਿੱਥੇ ਡੈਮੇਜ ਹੈ ਤੁਹਾਨੂੰ ਡੈਮੇਜ ਦੇਖਣ ਨੂੰ ਮਿਲੂ, ਜਿੱਥੇ ਡੈਂਟ ਹੈ ਜੀ ਡੈਂਟ ਦੇਖਣ ਨੂੰ ਮਿਲੂਗਾ ਤੇ ਸਾਰਾ ਕੁਝ ਤੁਹਾਨੂੰ ਫੋਟੋਆਂ 'ਚ ਆਪਾਂ ਦਿਖਾਈ ਰਹੇ ਹਾਂ ਜੀ। ਪੰਜਾਬ ਨੰਬਰ ਗੱਡੀ ਹੈ, ਸੈਂਟਰੋ ਗੱਡੀ ਹੈ, ਤਿੰਨ ਮਾਡਲ ਗੱਡੀ ਹੈ ਜੀ। ਟਾਇਰ ਟੱਪਾ ਆਪਾਂ ਨੂੰ ਠੀਕ ਮਿਲੂਗਾ। ਗੱਡੀ ਸਿਲਵਰ ਰੰਗ ਦੀ ਹੈ, ਅੰਦਰੋਂ ਵੀ ਗੱਡੀ ਠੀਕ ਹੈ, ਬਾਕੀ ਬਾਹਰੋਂ ਤਾਂ ਤੁਸੀਂ ਸਾਰਾ ਕੁਝ ਦੇਖ ਲਿਆ ਸੀ। ਜਿਵੇਂ ਦੀ ਗੱਡੀ ਹੈਗੀ ਆ ਤੁਹਾਡੇ ਸਾਹਮਣੇ ਹੈ। ਤੁਸੀਂ ਜਾ ਕੇ ਜੇ ਦੇਖਣਾ ਚਾਹੁੰਦੇ ਹੋ, ਕਿਸੇ ਨੂੰ ਪਸੰਦ ਆਈ ਹੈ ਤਾਂ ਮਾਲਕ ਨਾਲ ਕਰ ਸਕਦੇ ਹੋ ਗੱਲ। ਮਾਲਕ ਦਾ ਮੋਬਾਈਲ ਨੰਬਰ ਚੁਰਾਨਵੇਂ ਛੇ ਸੌ ਸਤਵੰਜਾ ਛਪੰਜਾ ਦੋ ਸੌ ਚਾਰ, ਕਰੋ ਜੀ ਗੱਲਬਾਤ ਤੁਸੀਂ ਆਪ ਹੀ। dzire ਗੱਡੀ ਆਪਾਂ ਲੈ ਕੇ ਪਹੁੰਚੇ ਇੱਕ, ਚੈੱਕ ਕਰੋ ਤੁਸੀਂ। dzire V D I ਦੋ ਹਜ਼ਾਰ ਨੌ ਮਾਡਲ ਗੱਡੀ ਹੈ, ਪੰਜਾਬ ਨੰਬਰ ਹੈ ਜੀ। ਨੰਬਰ ਪਲੇਟਾਂ ਸਰਕਾਰੀ ਆਪਾਂ ਨੂੰ ਮਿਲ ਜਾਣਗੀਆਂ। ਚਿੱਟੇ ਰੰਗ ਦੀ ਗੱਡੀ ਹੈ, ਮਾਡਲ ਨੌ ਜ਼ਰੂਰ ਹੈ ਪਰ ਗੱਡੀ ਦੀ ਪਾਸਿੰਗ ਰੀਨਿਊ ਆਪਾਂ ਨੂੰ ਮਿਲੂਗੀ ਦੋ ਹਜ਼ਾਰ ਉਨੱਤੀ ਤੱਕ। ਡਿਮਾਂਡ ਦੀ ਗੱਲ ਕਰੀਏ, ਇੱਕ ਲੱਖ ਅੱਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਅਹਿਮਦਗੜ੍ਹ ਮਾਲਕ ਦਾ ਏਰੀਆ ਗਾ। ਟਾਇਰ ਆਪਾਂ ਨੂੰ ਸੱਤਰ ਪਚੱਤਰ ਪੈਸੇ ਮਿਲ ਜਾਣਗੇ। ਗੱਡੀ ਪੂਰੀ ਸੋਹਣੀ ਵਧੀਆ ਆਪਾਂ ਲੈ ਕੇ ਪਹੁੰਚੇ ਹਾਂ। ਮਾਡਲ ਨੂੰ ਨਾ ਦੇਖੋ ਜੀ, ਗੱਡੀ ਦੀ ਪਾਸਿੰਗ ਦੇਖੋ, ਗੱਡੀ ਦੀ ਕੰਡੀਸ਼ਨ ਦੇਖੋ ਜੀ। ਗੱਡੀ ਦੇ ਕਾਗਜ਼ ਪੱਤਰ ਪੂਰੇ ਮਿਲਣਗੇ, ਇੰਜਣ ਗੇਅਰ ਪੂਰਾ ਵਧੀਆ, ਹਰ ਪਾਸਿਓਂ ਹਰ ਤਰ੍ਹਾਂ ਦੀ ਪੂਰੀ ਵਧੀਆ ਗੱਡੀ ਹੈ ਜੀ। ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕਿਸੇ ਨੂੰ ਪਸੰਦ ਆਈ ਹੈ ਫੋਟੋਆਂ 'ਚ ਤਾਂ ਤੁਸੀਂ ਆਪਦੇ ਅੱਖੀ ਜਾ ਕੇ ਦੇਖ ਸਕਦੇ ਹੋ। ਅੰਦਰੋਂ ਚੈੱਕ ਕਰ ਲਿਓ, ਬਾਹਰੋਂ ਚੈੱਕ ਕਰ ਲਿਓ, ਗੱਡੀ ਨੂੰ ਚਲਾ ਕੇ ਦੇਖ ਲਿਓ, ਇੰਜਣ ਗੇਅਰ ਦੇਖ ਲਿਓ। ਜਦੋਂ ਫਿੱਟ ਬਹਿੰਦੀ ਹੈ ਉਹ ਤੋਂ ਬਾਅਦ ਗੱਡੀ ਤੁਸੀਂ ਖਰੀਦ ਸਕਦੇ ਹੋ। ਬਾਕੀ ਮਾਲਕ ਕਹਿੰਦੇ ਆ ਜਦੋਂ ਡੀਲ ਕਰਾਂਗੇ ਰੇਟ ਕਰ ਲਾਂਗੇ ਮੌਕੇ ਤੇ। ਬਾਕੀ ਅੰਦਰੋਂ ਸੋਹਣੀ ਹੈ ਗੱਡੀ, ਸੀਟ ਕਵਰ ਵਗੈਰਾ ਤੁਸੀਂ ਆਪ ਹੀ ਚੈੱਕ ਕਰ ਰਹੇ ਹੋ ਜੀ। ਮਾਲਕ ਦਾ ਨੰਬਰ ਸਕਰੀਨ ਤੇ, ਗੱਲਬਾਤ ਕਰਨੀ ਹੈ ਜਿਹੜੀ ਵੀ ਕਰ ਸਕਦੇ ਹੋ। ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਜੇ ਕਿਸੇ ਨੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਦੀ ਐਡ ਕਰਵਾਉਣੀ ਹੈ ਜੀ, ਕਿਸੇ ਵੀ ਏਰੀਆ 'ਚ ਕੁਝ ਵੀ ਹੈ ਤੁਹਾਡੇ ਕੋਲੇ ਵੇਚਣਾ ਜੇ ਤੁਸੀਂ ਚਾਹੁੰਦੇ ਹੋ ਤਾਂ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ ਸਾਰਾ ਕੁਝ ਭੇਜੋ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਲਗਾ ਦਾਂਗੇ ਜੀ। ਹੋਂਡਾ ਦੀ ਸਿਟੀ ਗੱਡੀ ਦੀ ਆਪਾਂ ਗੱਲ ਕਰਾਂਗੇ।
ਗੱਡੀ ਚੈੱਕ ਕਰੋ ਜੀ, ਸਿਲਵਰ ਰੰਗ ਦੀ ਹੈ। ਗੱਡੀ ਦੇ ਟਾਇਰ ਦੇਖੋ, ਸੈਕਿੰਡ ਓਨਰ ਗੱਡੀ ਹੈ, ਪਟਿਆਲੇ ਖੜੀ ਹੈ ਜੀ ਇਹ। ਪਚਾਸੀ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਅੰਦਰੋਂ ਗੱਡੀ ਪੂਰੀ ਵਧੀਆ ਦੇਖਣ ਨੂੰ ਮਿਲੂਗੀ ਆਪਾਂ ਨੂੰ, ਬਾਹਰੋਂ ਪੂਰੀ ਵਧੀਆ ਸੀ, ਕਮੀ ਪੇਸ਼ੀ ਕੋਈ ਨਹੀਂ। ਅੰਦਰੋਂ ਜੇ ਗੱਲ ਕਰੀਏ ਤਾਂ ਸੀਟ ਕਵਰ ਵਗੈਰਾ ਆਪਾਂ ਨੂੰ ਵਧੀਆ ਚੜੇ ਚੜਾਈ ਮਿਲ ਜਾਣਗੇ, ਸਕਰੀਨ ਲੱਗੀ ਹੋਈ ਹੈ ਜੀ, ਟਾਇਰ ਟੱਪਾ ਠੀਕ ਹੈ, ਇੰਜਨ ਉਂਜਣ ਪੂਰਾ ਵਧੀਆ, ਚਲਾਉਣ 'ਚ ਵੀ ਠੀਕ ਹੈ ਜੀ। ਬਾਕੀ ਰੰਗ ਰੁੰਗ ਤੁਸੀਂ ਆਪ ਹੀ ਦੇਖ ਲਓ ਜੀ, ਬੰਪਰ ਵਗੈਰਾ ਚੈੱਕ ਕਰੋ, ਫੋਟੋਆਂ 'ਚ ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੈ। ਅੰਦਰੋਂ ਵੀ ਫੋਟੋਆਂ ਖਿੱਚ ਕੇ ਭੇਜੀਆਂ, ਬਾਹਰੋਂ ਵੀ, ਸਾਈਡਾਂ ਤੋਂ ਵੀ, ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਜੇ ਪਸੰਦ ਆਈ ਹੈ ਗੱਡੀ, ਜਾ ਕੇ ਦੇਖ ਸਕਦੇ ਹੋ। ਛੱਬੀ ਤੱਕਰ ਪਾਸਿੰਗ ਹੈ, ਛੇ ਮਾਡਲ ਹੈ, ਰੰਗ ਰੁੰਗ ਗੱਡੀ ਗੁੱਡੀ ਤੁਸੀਂ ਸਾਰਾ ਕੁਝ ਦੇਖ ਲਿਆ ਸੀ। ਬਾਕੀ ਤੁਸੀਂ ਮਾਲਕ ਨਾਲ ਆਪੇ ਗੱਲ ਕਰੋ ਜੀ, ਗੱਲਬਾਤ ਤੁਹਾਡੀ ਹੋ ਜੂਗੀ ਮਾਲਕ ਨਾਲ, ਖਰੀਦ ਸਕਦੇ ਹੋ ਜਾ ਕੇ ਮਾਲਕ ਦੇ ਘਰੇ ਗੱਡੀ ਨੂੰ। ਗੱਲ ਕਰਦੇ ਹਾਂ ਜੀ ਆਪਾਂ ਹੁਣ ਗੱਡੀ ਆਪਾਂ ਇੱਕ ਲੈ ਕੇ ਪਹੁੰਚੇ ਹਾਂ, ਗੱਡੀ ਚੈੱਕ ਕਰੋ ਜੀ। ਤੇ ਗੱਡੀ ਆਪਾਂ ਫੋਰਡ ਦੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਛੇ ਮਾਡਲ ਹੈ ਤੇ ਛੱਬੀ ਤੱਕਰ ਪਾਸਿੰਗ ਆਪਾਂ ਨੂੰ ਅਰਨਿਊ ਮਿਲੂਗੀ। ਨਾਭਾ ਮਾਲਕ ਦਾ ਏਰੀਆ ਸੀ। ਪਚਾਸੀ ਹਜ਼ਾਰ ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਪਚਾਸੀ ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ ਜੀ। ਜਾ ਕੇ ਕੋਈ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਗੱਡੀ ਪੰਜਾਬ ਨੰਬਰ ਹੈ। ਅੰਦਰ ਬਾਹਰ ਦੀਆਂ ਫੋਟੋਆਂ ਇਹਨਾਂ ਨੇ ਖਿੱਚ ਕੇ ਵਧੀਆ ਭੇਜੀਆਂ ਸੀ। ਅੰਦਰੋਂ ਜੇ ਆਪਾਂ ਦੇਖੀਏ ਤਾਂ ਸੀਟ ਕਵਰ ਵਗੈਰਾ ਤੁਸੀਂ ਆਪ ਚੈੱਕ ਕਰ ਰਹੇ ਹੋ ਜੀ। ਸਾਰੀ ਗੱਡੀ ਪਾਵਰ ਹੈ, ਸਕਰੀਨ ਲੱਗੀ ਹੋਈ ਹੈ ਅੰਦਰ, ਏਸੀ ਉਸੀ ਆਪਾਂ ਨੂੰ ਵਰਕਿੰਗ ਦੇ ਵਿੱਚ ਮਿਲ ਜੂਗਾ। ਬਾਕੀ ਤੁਸੀਂ ਸਾਰਾ ਕੁਝ ਦੇਖ ਹੀ ਲਿਆ ਸੀ ਫੋਟੋਆਂ 'ਚ। ਤੇ ਕਿਸੇ ਨੂੰ ਪਸੰਦ ਆਈ ਹੈ ਗੱਡੀ, ਜਾ ਕੇ ਦੇਖਣ ਦਾ ਹੈਗਾ ਕੋਈ ਚਾਹਵਾਨ ਤਾਂ ਮਾਲਕ ਦੇ ਘਰੇ ਜਾਓ ਜੀ। ਮਾਲਕ ਦਾ ਏਰੀਆ ਨਾਭਾ ਹੈ ਤੇ ਪਰਸਨਲ ਮਾਲਕ ਦੀ ਗੱਡੀ ਹੈ। ਬਾਕੀ ਨੰਬਰ ਬਾਹਠ ਅੱਠ ਸੌ ਦੋ ਉਣੰਜਾ ਛੇ ਸੌ ਪੈਂਤੀ, ਗੱਲ ਕਰ ਸਕਦੇ ਹੋ ਜਿਹੜੀ ਵੀ ਗੱਲ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਤੁਸੀਂ ਜੇ ਕਰਨਾ ਚਾਹੁੰਦੇ ਹੋ ਜੀ। ਆਈ ਟਵੰਟੀ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ। ਆਈ ਟਵੰਟੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਦੋ ਹਜ਼ਾਰ ਗਿਆਰਾਂ ਮਾਡਲ ਤੇ ਏਰੀਆ ਬਰਨਾਲਾ ਜੀ। ਗਿਆਰਾਂ ਮਾਡਲ ਹੈ, ਇੱਕ ਤੀਹ ਮਾਲਕ ਨੇ ਮੰਗ ਕੀਤੀ ਹੈ ਗੱਡੀ ਦੀ। ਸੱਤਰ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗੱਡੀ ਠੀਕ ਹੈ, ਚਲਾਉਣ 'ਚ ਵੀ ਠੀਕ ਹੈ, ਅੰਦਰੋਂ ਵੀ ਠੀਕ ਹੈ, ਬਾਹਰੋਂ ਵੀ ਠੀਕ ਹੈ। ਬਾਕੀ ਫੋਟੋਆਂ 'ਚ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ। ਸਿਲਵਰ ਰੰਗ ਦੀ ਗੱਡੀ ਆ, ਬਾਕੀ ਟਾਇਰ ਵਧੀਆ ਨੇ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਸਾਰਾ ਕੁਝ ਤੁਸੀਂ ਦੇਖ ਰਹੇ ਹੋ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ ਇਹ ਆਈ ਟਵੰਟੀ, ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਚਲਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖਣੀ ਸਟਾਰਟ ਕਰਕੇ ਦੇਖ ਲਿਓ ਜੀ। ਨੰਬਰ ਸਕਰੀਨ ਤੇ ਆਪਾਂ ਮਾਲਕ ਦਾ ਦੇ ਵੀ ਦਿੱਤਾ ਸੀ, ਕਰੋ ਮਾਲਕ ਨਾਲ ਗੱਲਬਾਤ ਆਪ ਹੀ ਜਿਹੜੀ ਵੀ ਕਰਨੀ ਹੋਈ। ਬਾਕੀ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸਦੇ ਜਾਇਓ ਤੁਹਾਨੂੰ ਗੱਡੀਆਂ ਕਿਵੇਂ ਦੀਆਂ ਲੱਗ ਰਹੀਆਂ ਜੀ ਤੇ ਆਪਣੀ ਵੀਡੀਓ ਕਿਵੇਂ ਦੀ ਲੱਗ ਰਹੀ ਆ, ਪਸੰਦ ਆ ਰਹੀ ਹੈ ਵੀਡੀਓ।
ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਥੱਲੇ ਇੱਕ ਲਾਈਕ ਦਾ ਬਟਨ ਹੈ ਜੀ, ਜ਼ਰੂਰ ਉਹਨੂੰ ਦੱਬ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਆਪਣੀ ਵੀਡੀਓ ਡੇਲੀ ਤੁਸੀਂ ਦੇਖਣਾ ਚਾਹੁੰਦੇ ਹੋ, ਇਸੇ ਤਰ੍ਹਾਂ ਦੀਆਂ ਮਸ਼ੀਨਰੀਆਂ, ਘਰ, ਕੋਠੀ, ਮਕਾਨ ਹਰ ਰੋਜ਼ ਆਪਾਂ ਵੀਡੀਓ ਰਾਹੀਂ ਲੈ ਕੇ ਪਹੁੰਚਦੇ ਹਾਂ। ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਊਗਾ ਜੀ, ਉਹਨੂੰ ਜ਼ਰੂਰ ਦੱਬ ਦਿਓ। ਤੇ ਇੱਕ ਕੰਮ ਜ਼ਰੂਰ ਕਰ ਦਿਓ, ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਥੱਲੇ ਇੱਕ ਤੀਰ ਜਿਹੇ ਦਾ ਨਿਸ਼ਾਨ ਦਿੱਤਾ ਹੋਇਆ, ਉਹਨੂੰ ਦੱਬ ਕੇ WhatsApp ਤੇ, Facebook ਤੇ ਜਿੱਤੇ ਵੀ ਤੁਸੀਂ ਸ਼ੇਅਰ ਕਰਨੀ ਹੈ ਕਰ ਦਿਆ ਕਰੋ ਜੀ। ਗੱਲ ਕਰਾਂਗੇ ਆਪਾਂ ਕੈਪਟੀਵਾ ਗੱਡੀ ਦੀ। ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਗਿਆਰਾਂ ਮਾਡਲ ਆ ਤੇ ਮਾਲਕ ਜਿਹੜੇ ਆਪ ਨੇ ਜੀ ਉਹ ਬਾਹਰ ਨੇ ਜੀ, ਐਨ ਆਰ ਆਈ ਮਾਲਕ ਦੀ ਗੱਡੀ ਹੈ ਇਹ। ਦੋ ਸੱਤਰ ਮਾਲਕ ਨੇ ਡਿਮਾਂਡ ਕੀਤੀ ਹੈ ਜੀ, ਘਾਟਾ ਵਾਧਾ ਮਾਲਕ ਕਹਿੰਦੇ ਸੀਗੇ ਵੀ ਮਾਨਤਾਨ ਪੂਰਾ ਕਰ ਦਾਂਗੇ। ਕਾਗਜ਼ ਪੱਤਰ ਸਾਰੇ ਪੂਰੇ ਨੇ, ਗੱਡੀ ਮਾਲਕ ਦੇ ਨਾਮ ਹੈ ਜੀ। ਰੰਗ ਦੇਖ ਲਓ ਗੱਡੀ ਦਾ, ਕਾਗਜ਼ ਪੱਤਰ ਤੁਸੀਂ ਜਾ ਕੇ ਦੇਖ ਲਿਓ, ਸਟਾਰਟ ਕਰਕੇ ਦੇਖ ਲਿਓ। ਬਾਕੀ ਸਰਹਿੰਦ ਮਾਲਕ ਦਾ ਏਰੀਆ ਜੀ। ਇੱਧਰਲੀ ਸਾਈਡ ਤੋਂ ਕਾਫੀ ਡਿਮਾਂਡ ਆਪਣੇ ਕੋਲੇ ਆਉਂਦੀ ਰਹਿੰਦੀ ਹੈ ਜੀ ਸਰਹਿੰਦ ਸਾਹਿਬ ਤੋਂ, ਤੇ ਲੈ ਕੇ ਪਹੁੰਚੇ ਆਪਾਂ। ਮਾਲਕ ਦਾ ਜਿਹੜਾ ਮੋਬਾਈਲ ਨੰਬਰ ਹੈ ਜੀ ਸਕਰੀਨ ਤੇ ਆਪਾਂ ਦੇ ਰੱਖਿਆ, ਲੰਮਾ ਚੌੜਾ ਨੰਬਰ ਹੈ, ਦੱਸਿਆ ਤਾਂ ਜਾਣਾ ਨਹੀਂ। ਇੱਕ ਵਾਰੀ ਤੁਸੀਂ ਵੀਡੀਓ ਰੋਕ ਕੇ ਤੇ ਨੰਬਰ ਕਨਫਰਮ ਕਰ ਲਓ, ਚਾਹੇ ਨੋਟ ਕਰ ਲਓ, ਚਾਹੇ ਸੇਵ ਕਰ ਲਓ ਜੀ। ਸਿੱਧਾ ਨੰਬਰ ਤਾਂ ਲੱਗਣਾ ਨਹੀਂ, ਬਾਹਰਲਾ ਨੰਬਰ ਹੈ। WhatsApp ਤੇ ਫੋਨ ਕਰ ਲਿਓ ਜੀ, ਤੁਹਾਡੀ ਮਾਲਕ ਨਾਲ ਗੱਲ ਹੋ ਜੂਗੀ। ਫੋਨ ਕਰ ਲਿਓ ਜਾਂ ਮੈਸੇਜ ਕਰ ਦਿਓ, ਠੀਕ ਹੈ ਜੀ। ਗੱਲ ਕਰਾਂਗੇ ਆਪਾਂ ਵੈਗਨਰ ਗੱਡੀ ਦੀ। ਗੱਡੀ ਆਪਾਂ ਬਹੁਤ ਵਧੀਆ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਪਹਿਲਾਂ ਤਾਂ ਟਾਇਰਾਂ 'ਚ ਅਲਾਈ ਦੇਖੋ ਬਹੁਤ ਵਧੀਆ ਆਪਾਂ ਨੂੰ ਮਿਲ ਜਾਣਗੀ, ਟਾਇਰਾਂ ਦੀ ਕੰਡੀਸ਼ਨ ਬਹੁਤ ਵਧੀਆ ਮਿਲ ਜੂ ਆਪਾਂ ਨੂੰ। ਮਾਲਕ ਦਾ ਏਰੀਆ ਰਾਮਪੁਰਾ ਫੂਲ ਹੈਗਾ। ਮਾਲਕ ਨੇ ਜਿਹੜੀ ਗੱਡੀ ਦੀ ਡਿਮਾਂਡ ਕੀਤੀ ਹੈ ਪਚਵੰਜਾ ਹਜ਼ਾਰ ਰੁਪਏ ਕੀਤੀ ਹੈ ਜੀ। ਛੇ ਮਾਡਲ ਗੱਡੀ ਹੈ, ਛੱਬੀ ਤੱਕ ਪਾਸਿੰਗ ਹੈ, ਗੱਡੀ ਦਾ ਰੰਗ ਸਿਲਵਰ ਹੈ, ਵਧੀਆ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੱਭ ਕੇ ਲਿਆਂਦੀ ਹੈ। ਮਾਲਕ ਦਾ ਨੰਬਰ ਸਕਰੀਨ ਤੇ ਤੁਹਾਨੂੰ ਮਿਲ ਗਿਆ ਸੀ, ਕਰੋ ਮਾਲਕ ਨਾਲ ਗੱਲ ਜਿਹੜੀ ਵੀ ਕਰਨੀ ਹੋਈ। ਬਾਕੀ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਅਗਲੀ ਵੀਡੀਓ 'ਚ ਕਿਹੜੇ ਏਰੀਆ 'ਚ ਕਿੱਥੋਂ ਘਰ, ਕੋਠੀ, ਮਕਾਨ ਕਿੰਨੇ ਰੇਟ ਦੇ ਵਿੱਚ ਤੁਹਾਨੂੰ ਚਾਹੀਦਾ, ਕਰੋ ਕਮੈਂਟ। ਤੇ ਅਗਲੀ ਵੀਡੀਓ ਵਾਸਤੇ ਜ਼ਰੂਰ ਕਮੈਂਟ ਪਾ ਦਿਓ ਜੀ। ਤੇ ਕਿਸੇ ਨੇ ਐਡ ਕਰਵਾਉਣੀ ਹੈ, ਜਿੰਨੇ ਤੁਸੀਂ ਦੇਖ ਰਹੇ ਹੋ, ਜਿੰਨੇ ਮੇਰੇ ਭਰਾ ਮੇਰੇ ਵੱਡੇ ਬਜ਼ੁਰਗ ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਸਬਸਕ੍ਰਾਈਬ ਕਰ ਦਿਓ। ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਚੈਨਲ ਦਾ WhatsApp number ਉੱਤੇ ਹਮੇਸ਼ਾ ਲਿਖਿਆ ਰਹਿੰਦਾ, ਭੇਜੋ ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਲਗਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ, ਨਵੀਂ ਕੋਠੀ, ਮਕਾਨ, ਘਰ, ਗੱਡੀ, ਮੋਟਰਸਾਈਕਲ, ਬੁਲਟ, ਸਕੂਟੀ ਦੇ ਨਾਲ ਜੀ।